ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਧੰਨਵਾਦ ਹੈ ਕਿ ਸਤਿਗੁਰੂ ਨੇ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਸਾਨੂੰ ਇੱਕ ਸੰਗਰਾਂਦ ਹੋਰ ਦੇਖਣ ਦਾ ਮੌਕਾ ਦਿੱਤਾ ਹੈ। ਮਹੀਨਾ ਸੁੱਖ ਨਾਲ ਬਤੀਤ ਹੋਇਆ ਹੈ, ਕੋਟਾਨ ਕੋਟ ਧੰਨਵਾਦ ਸਤਿਗੁਰੂ ਜੀ ਦਾ। ਮਹੀਨਾ ਜੇਠ ਦਾ ਸੁੱਖ ਨਾਲ ਆਰੰਭ ਹੋਇਆ ਹੈ, ਕੋਟਾਨ ਕੋਟ ਧੰਨਵਾਦ ਵਾਹਿਗੁਰੂ ਅਕਾਲ ਪੁਰਖ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ। ਇਸ ਤੋਂ ਵੱਡੇ ਭਾਗ ਕਿ ਸਤਿਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠ ਕੇ ਮਹੀਨੇ ਦੀ ਆਰੰਭਤਾ ਹੋਈ ਹੈ। ਇਹ ਵੱਡੇ ਭਾਗ ਹੁੰਦੇ ਨੇ ਸਾਧ ਸੰਗਤ। ਵਡਭਾਗੀ ਹਰ ਸੰਗਤ ਪਾਵੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਜਿਹੜੇ ਸੰਗਤ ਨਹੀਂ ਕਰਦੇ, ਜਿਹਨੂੰ ਅਕਾਲ ਪੁਰਖ ਦੀ ਕਿਰਪਾ ਨਹੀਂ ਹੁੰਦੀ। ਸੰਗਤ 'ਚ ਕੋਈ ਵੀ ਆਉਂਦਾ ਹੈ ਨਾ, ਉਹ ਸਤਿਗੁਰ ਦੀ ਕਿਰਪਾ ਨਾਲ ਆਉਂਦਾ ਹੈ। ਭਾਗਾਂ ਤੋਂ ਬਗੈਰ, ਅਕਾਲ ਪੁਰਖ ਦੀ ਰਹਿਮਤ ਤੋਂ ਬਗੈਰ, ਬਖਸ਼ਿਸ਼ ਤੋਂ ਬਗੈਰ ਸੰਗਤ ਪ੍ਰਾਪਤ ਨਹੀਂ ਹੋ ਸਕਦੀ, ਤੇ ਸੰਗਤ ਤੋਂ ਬਗੈਰ ਰੰਗਤ ਨਹੀਂ ਚੜ੍ਹ ਸਕਦੀ, ਨਾਮ ਦਾ ਰੰਗ ਨਹੀਂ ਚੜ੍ਹ ਸਕਦਾ। ਬਿਨ ਭਾਗਾਂ ਸਤ ਸੰਗ ਨਾ ਲੱਭੈ। ਭਾਗਾਂ ਤੋਂ ਬਗੈਰ, ਕਰਮਾਂ ਤੋਂ ਬਗੈਰ, ਬਖਸ਼ਿਸ਼ ਤੋਂ, ਰਹਿਮਤ ਤੋਂ ਬਗੈਰ ਸੰਗਤ ਪ੍ਰਾਪਤ ਨਹੀਂ ਹੋ ਸਕਦੀ। ਤੇ ਜੇ ਸੰਗਤ ਨਾ ਨਾ ਮਿਲੇ ਤਾਂ ਇਸ ਮਨ ਤੇ ਮੈਲ ਚੜ੍ਹਦੀ ਜਾਂਦੀ ਹੈ, ਚੜ੍ਹਦੀ ਜਾਂਦੀ ਹੈ, ਮੈਲ ਦੀਆਂ ਤਾਹਾਂ ਲੱਗ ਜਾਂਦੀਆਂ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਰੀ ਜਾਂਦੇ ਆ, ਪੂਰਾ ਹਿਰਦਾ ਭਰ ਜਾਂਦਾ ਮੈਲ। ਸੰਗਤ ਚ ਆ ਕੇ ਧੁਲ ਜਾਂਦੀ ਹੈ ਮੈਲ, ਸੰਗਤ ਚ ਆ ਕੇ ਸਾਫ਼ ਹੋ ਜਾਂਦਾ, ਨਿਰਮਲ ਹੋ ਜਾਂਦਾ, ਬਿਲਕੁਲ ਅੰਦਰੋਂ ਬਾਹਰੋਂ ਜੀਉ ਨਿਰਮਲ, ਬਾਹਰੋਂ ਨਿਰਮਲ। ਸੰਗਤ ਫਲ ਹੈ ਸੰਗਤ। ਕਿਉਂ? ਸੰਗਤ ਚ ਆ ਕੇ ਸਾਰੇ ਪਰਮੇਸ਼ਰ ਨਾਲ ਜੁੜੇ ਹੁੰਦੇ। ਸਤ ਸੰਗਤ ਕਹਿੰਦੇ ਹੀ ਇਸ ਚੀਜ਼ ਨੂੰ, ਸਤ ਸੰਗਤ ਕੈਸੀ ਜਾਣੀ? What is the definition of ਸਤ ਸੰਗਤ? ਸਤ ਸੰਗਤ ਕੀ ਹੈ? ਸਤ ਸੰਗਤ ਕੈਸੀ ਜਾਣੀ? ਜਿੱਥੇ ਇੱਕੋ ਨਾਮ ਵਖ, ਸਾਰੇ ਵਾਹਿਗੁਰੂ ਵਾਹਿਗੁਰੂ, ਸਾਰੇ ਵਾਹਿਗੁਰੂ ਕਰਦੇ ਹੁੰਦੇ ਨੇ। ਸਤ ਸੰਗਤ ਕੈਸੀ ਜਾਣੀਐ? ਸਤ ਸੰਗਤ ਕਿਹੋ ਜਿਹੀ ਹੁੰਦੀ ਆ ਭਾਈ? ਜਿੱਥੇ ਇੱਕੋ ਨਾਮ ਵਖਾਣੀ, ਇੱਕੋ ਨਾਮ ਹੁਕਮ ਹੈ, ਹੁਕਮ ਵੀ ਉਹੀ ਹੈ ਪਰਮੇਸ਼ਰ ਦਾ। ਅੱਜ ਹੁਕਮਨਾਮਾ ਵੀ ਆਇਆ ਹੈ, ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਇੱਕ ਪੰਕਤੀ ਆਈ ਹੈ ਸ਼ਬਦ ਦੇ ਵਿੱਚ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਨ੍ਹਾਂ ਨੂੰ ਪਰਮੇਸ਼ਰ ਆਪਣਾ ਬਣਾ ਲੈਂਦਾ ਹੈ, ਜਿਨ੍ਹਾਂ ਨੂੰ ਪਰਮੇਸ਼ਰ ਆਪਣੇ 'ਚ ਗਿਣ ਲੈਂਦਾ ਹੈ, ਮੇਰੇ ਬੱਚੇ, ਮੇਰੇ ਸੰਤ ਹਨ, ਮੇਰੇ ਬੱਚੇ ਹਨ, ਮੇਰਾ ਪਰਿਵਾਰ ਹੈ। ਉਹਨਾਂ ਵਾਸਤੇ ਗੁਰੂ ਗੋਬਿੰਦ ਸਿੰਘ ਅਸੀਸ ਕਰਦਾ ਹੈ, ਰੋਜ਼ ਮੰਗਦਾ ਹੈ, ਸੁਖੀ ਬਸੈ ਮੋਰੋ ਪਰਿਵਾਰ, ਸੇਵਕ ਸਿੱਖ ਸਭੈ ਕਰਤਾਰਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਨ੍ਹਾਂ ਨੂੰ ਪਰਮੇਸ਼ਰ ਆਪਣਾ ਬਣਾ ਲੈਂਦਾ ਹੈ, ਉਹਨਾਂ ਵਾਸਤੇ ਕਿਹੜੀ ਬਖਸ਼ਿਸ਼ ਦੀ ਅਗਲੀ ਪੰਕਤੀ ਹੈ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਉਹਨਾਂ ਦੇ ਗੁਣ ਔਗੁਣ ਪਰਮੇਸ਼ਰ ਭੁੱਲ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹਨੂੰ ਆਪਣਾ ਬਣਾ ਲੈਂਦਾ ਹੈ, ਉਹਨਾਂ ਨੂੰ ਪਰਮੇਸ਼ਰ ਆਪਣਾ ਬਣਾ ਕੇ ਤਿਨ ਕਾ ਬਾਹੁਰ, ਫਿਰ ਦੁਬਾਰਾ ਉਹਨਾਂ ਦੇ ਫਿਰ ਗੁਣ ਔਗੁਣ ਪਰਮੇਸ਼ਰ ਵਾਚਦਾ ਹੀ ਨਹੀਂ, ਵਿਚਾਰਦਾ ਹੀ ਕੋਈ ਨਹੀਂ। ਆਪਣੇ ਬਣ ਗਏ, ਬੱਚੇ ਬਣ ਗਏ ਨੇ ਸਾਥ, ਕਿਉਂਕਿ ਉਹਨਾਂ ਦਾ ਹੱਕ ਬਣ ਜਾਂਦਾ ਹੈ ਪਰਮੇਸ਼ਰ ਤੇ।
ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਔਗਣ ਮੇਰਾ। ਉਹ ਹੱਕ ਨਾਲ ਕਹਿੰਦੇ ਨੇ ਪਰਮੇਸ਼ਰ, ਮੈਂ ਤਾਂ ਤੇਰਾ ਬੱਚਾ ਬਣ ਗਿਆ ਹੁਣ, ਹੁਣ ਮੇਰੇ ਔਗਣ ਕਿਉਂ ਨਹੀਂ ਖੰਡੇਗਾ, ਕਿਉਂ ਨਹੀਂ ਦੂਰ ਕਰੇਗਾ ਵਾਹਿਗੁਰੂ? ਸੋ ਸਾਧ ਸੰਗਤ, ਪਰਮੇਸ਼ਰ ਦਾ ਸ਼ੁਕਰਾਨਾ, ਕੋਟਾਨ ਕੋਟ ਧੰਨਵਾਦ ਜੋ ਸਤਿਗੁਰੂ ਦੀ ਹਜ਼ੂਰੀ ਵਿੱਚ ਨਵੇਂ ਮਹੀਨੇ ਦੀ ਸ਼ੁਰੂਆਤ ਹੋਈ ਹੈ। ਅਰਦਾਸ ਕਰਨੀ ਹੈ ਸਾਰਿਆਂ ਨੇ, ਸਤਿਗੁਰੂ ਸਾਰਿਆਂ ਦੇ ਹਿਰਦੇ ਵਿੱਚ ਨਾਮ ਦੀ ਬਖਸ਼ਿਸ਼ ਕਰੋ, ਸਾਰਿਆਂ ਦੇ ਘਰ ਪਰਿਵਾਰਾਂ ਵਿੱਚ ਸੁੱਖ ਸਿਮਰਨ ਬਖਸ਼ੋ, ਨਾਮ ਬਾਣੀ ਬਖਸ਼ੋ, ਸਾਰਿਆਂ ਘਰਾਂ ਵਿੱਚ ਸੁੱਖ ਸ਼ਾਂਤੀ ਬਖਸ਼ੋ, ਕਲ ਕਲੇਸ਼ ਤੋਂ ਬਚਾ ਕੇ ਰੱਖੋ, ਨਾਮ ਨਾਲ ਜੋੜ ਕੇ ਰੱਖੋ। ਸਾਰਿਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਮਾਤਾਵਾਂ, ਬੀਬੀਆਂ, ਵੀਰਾਂ ਨੂੰ, ਸਾਰਿਆਂ ਨੂੰ ਸਤਿਗੁਰੂ ਆਪਣੀ ਚਰਨੀ ਲਾਓ, ਆਪਣੀ ਚਰਨੀ ਲਾਓ, ਆਪਣੇ ਨਾਮ ਦੀ ਦਾਤ ਬਖਸ਼ੋ, ਤਾਂ ਜੋ ਸਭ ਪਰਿਵਾਰਾਂ ਵਿਖੇ ਸੁੱਖ ਮਿਹਰ ਦੀ ਵਰਤਾਰਾ ਹੋਵੇ, ਸਾਰੇ ਸੁਖੀ ਸਾਂਦੀ ਪਰਮੇਸ਼ਰ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਕਰਨ। ਇਹ ਸਾਰਿਆਂ ਨੇ ਮਿਲ ਕੇ ਅਰਦਾਸ ਕਰਨੀ ਹੈ। ਸਾਧ ਸੰਗਤ, ਆਓ ਗੁਰੂ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ। ਬੇਨਤੀ ਹੈ ਮਨ ਇਕਾਗਰ ਕਰਕੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜੁੜੀਏ। ਸਾਧ ਸੰਗਤ, ਪਾਤਸ਼ਾਹ ਨੇ ਸਾਨੂੰ ਅੱਜ ਦੇ ਮਹੀਨੇ ਕੀ ਹੁਕਮ ਕੀਤਾ ਹੈ, ਆਓ ਸਾਧ ਸੰਗਤ ਕਰੋ ਕਿਰਪਾ, ਦਿਓ ਅਸੀਸਾਂ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਜੇਠ ਦੇ ਮਹੀਨੇ ਚ ਪਾਤਸ਼ਾਹ ਨੇ ਸਾਨੂੰ ਕੀ ਕਿਹਾ, ਕੀ ਬਖਸ਼ਿਸ਼ ਕੀਤਾ, ਹੁਕਮ ਕੀ ਹੈ? ਭਾਈ ਅੱਜ ਗੁਰੂ ਪਾਤਸ਼ਾਹ ਦਾ ਫਰਮਾਨ ਹੋਇਆ ਹੈ, ਜੇਠ ਜੇਠ ਦੇ ਮਹੀਨੇ ਚ ਆਪਣਾ ਅਭਿਆਸ ਬਣਾ ਲਈਏ ਕੀ ਜੁੜਨ ਦਾ ਲੋੜੀਐ, ਜੁੜਨ ਦਾ। ਅਸੀਂ ਪਰਮੇਸ਼ਰ ਨਾਲ ਜੁੜਨਾ ਕਰੀਏ, ਲੋੜੀਐ ਚਾਹੀਦਾ ਹੈ ਸਾਨੂੰ, ਲੋੜੀਏ ਭਾਵ ਚਾਹੀਦਾ ਹੈ। ਅਸੀਂ ਆਮ ਤੌਰ ਤੇ ਕਿ ਮੈਨੂੰ ਇਹ ਚੀਜ਼ ਲੋੜੀਂਦੀ ਹੈ, ਮੈਨੂੰ ਉਹ ਚੀਜ਼ ਲੋੜੀਂਦੀ ਹੈ, ਭਾਈ ਚਾਹੀਦੀ ਹੈ ਮੈਨੂੰ, I want it, I wish it. ਅੱਜ ਪਾਤਸ਼ਾਹ ਕਹਿੰਦੇ ਕੀ ਕਰਨਾ ਹੈ, ਸਾਨੂੰ ਕੀ ਚਾਹੀਦਾ ਕਰਨਾ? ਹਰ ਜੇਠ, ਜੇਠ ਵਿੱਚ ਕੀ ਕਰੀਏ? ਜੁੜਨ ਦਾ ਲੋੜੀਐ। ਸਾਨੂੰ ਚਾਹੀਦਾ ਹੈ ਉਸ ਪਰਮੇਸ਼ਰ ਨਾਲ ਜੁੜਨ ਦਾ ਯਤਨ ਕਰੀਏ, ਉਸ ਪਰਮੇਸ਼ਰ ਨਾਲ ਜੁੜਨ ਦਾ ਉਪਰਾਲਾ ਕਰੀਏ, ਜੁੜੀਏ। ਸਾਨੂੰ ਚਾਹੀਦਾ ਹੈ ਕਿ ਉਹਦੇ ਨਾਲ ਜੁੜੀਏ। ਕਿਹਦੇ ਅੱਗੇ? ਜਿਸ ਅੱਗੇ ਸਭ ਨਿਵੰਨ, ਜਿਹਦੇ ਅੱਗੇ ਸਾਰੀ ਦੁਨੀਆ ਨਿਵ ਰਹੀ ਹੈ, ਜਿਹਦੇ ਅੱਗੇ ਸਾਰੀ ਪ੍ਰਕਿਰਤੀ, ਸਾਰੀ ਕੁਦਰਤ ਨਿਵ ਰਹੀ ਹੈ। ਕੇਵਲ ਅਸੀਂ ਨਹੀਂ ਨਿਵ ਰਹੇ ਸਾਧ ਸੰਗਤ। ਅਸੀਂ ਸਾਰੇ ਕਈ ਵਾਰੀ ਮਾਣ ਕਰ ਬੈਠਦੇ ਹਾਂ, ਅਸੀਂ ਅੰਮ੍ਰਿਤ ਵੇਲੇ ਜਾਗਦੇ ਹਾਂ। ਮਾਣ ਦੀ ਗੱਲ ਨਹੀਂ ਹੈ, ਬਖਸ਼ਿਸ਼ ਦੀ ਗੱਲ ਹੈ, ਗੁਰੂ ਜਗਾਉਂਦਾ ਹੈ ਸਾਧ। ਪਰ ਜਾਗ ਕੇ ਦੇਖੋ, ਬਾਹਰ ਨਿਕਲੋ ਨਾ, ਜਾਗਦਿਆਂ ਜਾਗਦਿਆਂ ਬਾਹਰ ਨਿਕਲੋ। ਕਿਸੇ ਦੇ ਘਰ ਪਸ਼ੂ ਹੋਣ ਤੇ ਉਹ ਜਾ ਕੇ ਦੇਖੋ, ਉਹ ਸਾਡੇ ਤੋਂ ਪਹਿਲਾਂ ਜਾਗੇ ਹੁੰਦੇ ਨੇ। ਆਖੋ ਸਤਨਾਮ। ਜਾਨਵਰ, ਛੋਟੇ ਛੋਟੇ ਜਾਨਵਰ, ਸਾਧ ਸੰਗਤ, ਚਿੜੀਆਂ, ਸਭ ਜਾਗ ਜਾਗੇ ਹੁੰਦੇ ਨੇ। ਸਾਰੀ ਪ੍ਰਕਿਰਤੀ ਪਰਮੇਸ਼ਰ ਦੇ ਅੱਗੇ ਨਿਵ ਰਹੀ ਹੈ। ਸਾਰੀ ਪ੍ਰਕਿਰਤੀ, ਸਾਰੀ ਕੁਦਰਤ ਜਿਹੜੀ ਹੈ, ਜੋ ਵੀ ਸੰਸਾਰ ਤੇ ਪੈਦਾ ਹੋਇਆ ਹੈ, ਉਹ ਪਰਮੇਸ਼ਰ ਅੱਗੇ ਨਿਵ ਰਿਹਾ ਹੈ, ਨਤਮਸਤਕ ਹੈ। ਭੈ ਵਿੱਚ ਚੱਲ ਰਹੇ ਹਨ, ਡਰ ਵਿੱਚ ਹਨ, ਪਰਮੇਸ਼ਰ ਦੇ ਨਿਯਮ ਵਿੱਚ ਚੱਲ ਰਹੇ ਹਨ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਭੈ ਕੋਹ ਕਰੋੜੀ ਚਲਤ ਨਾਨਤ, ਭੈ ਵਿੱਚ ਆਡਾਣੇ ਆਕਾਸ਼, ਇਹ ਆਕਾਸ਼, ਇਹ ਅਡਾਣ, ਇਹ ਸਮੁੰਦਰ, ਇਹ ਪਹਾੜ, ਇਹ ਦਰਖਤ, ਇਹ ਦਰਿਆ, ਇਹ ਸਮੁੰਦਰ, ਸਾਰੇ ਨਿਰੰਕਾਰ ਦੇ ਭੈ ਵਿੱਚ ਨਿਵ ਕੇ ਚੱਲ ਰਹੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਸਾਨੂੰ ਵੀ ਉਪਦੇਸ਼ ਹੋਇਆ ਹੈ, ਅਸੀਂ ਵੀ ਇਸ ਜੇਠ ਦੇ ਮਹੀਨੇ 'ਚ ਉਪਰਾਲਾ ਕਰੀਏ, ਜੀਵਨ ਦਾ ਅਭਿਆਸ ਬਣਾ ਲਈਏ। ਜੇਠ ਜੁੜਨ ਦਾ ਲੋੜੀਐ, ਸਾਨੂੰ ਚਾਹੀਦਾ ਹੈ ਜੁੜਨਾ ਕਿਹਦੇ ਨਾਲ? ਜਿਸ ਅੱਗੇ ਸਭ ਨਿਵਨ। ਫਿਰ ਕੀ ਹੋਏਗਾ ਭਾਈ? ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਿਹੜੇ ਪਰਮੇਸ਼ਰ ਦਾ, ਗੁਰੂ ਦਾ ਦਾਵਣ ਫੜ ਲੈਂਦੇ ਨੇ ਨਾ ਸਾਥ, ਗੁਰੂ ਦਾ ਪੱਲਾ ਫੜ ਲੈਂਦੇ ਨੇ, ਉਹਨਾਂ ਨੂੰ ਜੰਮ ਫਿਰ ਬੰਨ ਕੇ ਨਹੀਂ ਖੜ ਸਕਦੇ, ਉਹਨਾਂ ਨੂੰ ਦੁੱਖ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਚਿੰਤਾ, ਝੋਰੇ, ਨੁਕਸਾਨ, ਬਿਮਾਰੀਆਂ ਨੇੜੇ ਨਹੀਂ ਆ ਸਕਦੀਆਂ। ਉਹ ਕਿਸੇ ਕੋਲੋਂ ਬੰਨੇ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਵੱਡੇ ਦਾ ਦਾਮਨ ਫੜਿਆ ਹੈ। ਕਿਹੜੇ ਵੱਡੇ ਦਾ? ਵੱਡਾ ਕੌਣ ਹੈ ਸੰਸਾਰ ਤੋਂ? ਇੱਕ ਵਾਰੀ ਸਾਰੇ ਗੱਜ ਕੇ ਆਖੋ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਗੁਰੂ ਨਾਨਕ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਇਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦਾ ਦਾਮਣ ਫੜਿਆ ਹੋਇਆ, ਉਹਨਾਂ ਦਾ ਚੋਲਾ ਫੜਿਆ ਹੋਇਆ ਸਾਧ ਸੰਗਤ, ਕਿਸੇ ਨਾ ਦੇਈ ਬੰਨ, ਉਹਨਾਂ ਨੂੰ ਕੋਈ ਬੰਨ ਨਹੀਂ ਸਕਦਾ। ਬਵੰਜਾ ਰਾਜਿਆਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਚੋਲਾ ਫੜਿਆ ਨਾ ਸਾਧ ਸੰਗਤ, ਫਿਰ ਮੁਗਲਾਂ ਨੇ ਸਾਧ ਸੰਗਤ ਉਹਨਾਂ ਨੂੰ ਬੰਨ ਨਹੀਂ ਸਕਿਆ। ਬੰਦੀ ਛੋੜ। ਤੇ ਜਿਹੜਾ ਵੀ ਗੁਰੂ ਕਾ ਸਿੱਖ ਗੁਰੂ ਦਾ ਦਾਮਨ ਫੜ ਲੈਂਦਾ ਨਾ ਸਾਧ ਸੰਗਤ, ਉਹਨੂੰ ਸੰਸਾਰ ਦੀ ਕੋਈ ਤਾਕਤ ਹੋਰ ਬੰਨ ਨਹੀਂ ਸਕਦੀ, ਕੋਈ ਦੁੱਖ ਕਲੇਸ਼ ਨਹੀਂ ਪਹੁੰਚਾ ਸਕਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹੁਕਮ ਹੈ ਅੱਜ ਦਾ, ਕੀ ਕਰਨਾ ਹੈ? ਸੱਜਣ ਦਾਵਣ ਲੱਗਿਆ, ਪਰਮੇਸ਼ਰ ਦੇ ਦਾਵਣ ਨਾਲ ਜੁੜ ਜਾਈਏ, ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਈਏ, ਪਰਮੇਸ਼ਰ ਦੇ ਚਰਨ ਫੜ ਲਈਏ, ਸਤਿਗੁਰ ਦੀ ਬਾਣੀ ਦੇ ਚਰਨ ਫੜ ਲਈਏ, ਗੁਰੂ ਗ੍ਰੰਥ ਸਾਹਿਬ ਦੇ ਚਰਨ ਫੜ ਲਈਏ, ਸਾਧ ਸੰਗਤ ਗੁਰੂ ਨਾਨਕ ਦਾ ਚਰਨ ਫੜ ਲਈਏ, ਕਿਸੇ ਨਾ ਦੇਈ ਬੰਨ। ਜਦੋਂ ਗੁਰੂ ਨਾਲ ਬੰਦਾ ਜੁੜ ਜਾਂਦਾ ਹੈ ਨਾ, ਫਿਰ ਜਦੋਂ ਗੁਰੂ ਦੀ ਮੱਤ ਲੈਂਦਾ ਹੈ, ਗੁਰੂ ਕੋਲੋਂ ਸਿੱਖ ਮੱਤ ਲੈਂਦਾ ਹੈ, ਗੁਰੂ ਦੀ ਮੱਤ ਗ੍ਰਹਿਣ ਕਰਦਾ ਹੈ ਨਾ, ਉਹਦੇ ਅੰਦਰ ਹੀਰਿਆਂ ਵਰਗੇ, ਮੋਤੀਆਂ ਵਰਗੇ, ਡਾਇਮੰਡਸ ਵਰਗੇ, ਨੀਲਮ ਵਰਗੇ ਸਾਧ ਸੰਗਤ ਗੁਣ ਪੈਦਾ ਹੋ ਜਾਂਦੇ ਹਨ। ਰੋਜ਼ ਪੜ੍ਹਦੇ ਹਾਂ, ਮਨ ਮਤ ਵਿੱਚ ਰਤਨ ਜਵਾਹਰ ਮਾਣਕ, ਇੱਕ ਗੁਰ ਕੀ ਸਿੱਖ ਸੁਣੀ। ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ, ਗੁਰੂ ਦਾ ਦਾਮਨ ਫੜ ਲੈਂਦੇ ਨੇ ਨਾ, ਫਿਰ ਉਹਨਾਂ ਦੇ ਅੰਦਰ ਹੀਰਿਆਂ ਜਵਾਹਰਤਾਂ ਵਰਗੇ ਗੁਣ ਪੈਦਾ ਹੋ ਜਾਂਦੇ ਨੇ, ਤੇ ਉਹ ਗੁਣ ਉਹਨਾਂ ਕੋਲੋਂ ਕੋਈ ਖੋਹ ਨਹੀਂ ਸਕਦਾ। ਨਾਮ ਸਿਮਰਨ ਭਜਨ ਬੰਦਗੀ ਦਾ ਗੁਣ ਜਿਹੜਾ ਹੈ, ਇਹ ਬੰਦਾ ਕੋਈ ਚੁਰਾ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਨੇ, ਮਾਣਕ ਮੋਤੀ ਨਾਮ ਪ੍ਰਭ, ਪਰਮੇਸ਼ਰ ਦਾ ਨਾਮ ਜਪਣ ਵਾਲੇ, ਸੱਜਣ ਦੇ ਦਾਵਣ ਨਾਲ ਲੱਗਣ ਵਾਲੇ, ਨਾਮ ਦੇ ਰਸੀਏ ਐਸੇ ਗੁਣਾਂ ਦੇ ਧਨੀ ਬਣ ਜਾਂਦੇ ਨੇ ਕਿ ਨਾਮ ਰੂਪੀ ਗੁਣ ਜਿਹੜਾ ਹੈ ਉਹਨਾਂ ਅੰਦਰ ਵਸ ਜਾਂਦਾ ਹੈ। ਉਹਨਾਂ ਲੱਗੈ ਨਾਹੀ ਸੰਨ, ਉਹਨਾਂ ਨੂੰ ਕੋਈ ਸੰਨ ਨਹੀਂ ਮਾਰ ਸਕਦਾ, ਉਹਨਾਂ ਕੋਲੋਂ ਇਹ ਗੁਣ ਕੋਈ ਚੋਰੀ ਨਹੀਂ ਕਰ ਸਕਦਾ, ਇਹ ਨਾਲ ਹੀ ਜਾਂਦਾ ਹੈ ਸਾਧ ਸੰਗਤ। ਇਹ ਜਿੱਥੇ ਬੰਦਾ ਜਾਂਦਾ ਹੈ ਨਾਮ ਨਾਲ ਹੈ, ਸਹਾਈ ਹੈ। ਪ੍ਰਭ ਮੇਰੋ ਇਤ ਉਤ ਸਦਾ ਸਹਾਈ। ਸੋ ਸਤਿਗੁਰ ਪਿਆਰਾ ਕਰੋ ਕਿਰਪਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿਹਨੇ ਗੁਰੂ ਦਾ ਦਾਮਨ ਫੜ ਲਿਆ ਫਿਰ ਗੁਰੂ ਨਾਲ ਨਾਲ ਚੱਲਦਾ ਸਾਧ ਸੰਗਤ। ਫਿਰ ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲਏ ਛਡਾਏ। ਉਹ ਕਿਸੇ ਕੋਲ ਬੰਨਣ ਨਹੀਂ ਦਿੰਦਾ, ਛੁਡਾ ਲੈਂਦਾ ਸਾਧ ਸੰਗਤ। ਪਰ ਸ਼ਰਤ ਹੈ ਅਸੀਂ ਉਹਦਾ ਦਾਮਨ ਫੜੀਏ, ਸ਼ਰਤ ਹੈ ਅਸੀਂ ਨਾਮ ਜਪੀਏ, ਤੇ ਨਾਮ ਰਤਨ ਨੂੰ ਹਿਰਦੇ ਵਸਾਈਏ। ਇਹ ਨਾਮ ਰਤਨ ਸਾਡੇ ਕੋਲ ਕੋਈ ਖੋ ਨਹੀਂ ਸਕਦਾ ਸਾਧ ਸੰਗਤ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਇਹ ਪਰਮੇਸ਼ਰ ਦੇ ਰੰਗ ਹਨ, ਸੰਸਾਰ ਦੇ ਨਜ਼ਾਰੇ ਹਨ, ਸੰਸਾਰ ਦੀਆਂ ਦਾਤਾਂ ਹਨ। ਇਹ ਪਰਮੇਸ਼ਰ ਆਪਣੇ ਭਾਣੇ ਅੰਦਰ ਚਲਾ ਰਿਹਾ ਹੈ। ਜਿਹੜਾ ਗੁਰੂ ਨਾਲ ਜੁੜ ਗਿਆ, ਰੱਬ ਨਾਲ ਜੁੜ ਗਿਆ, ਉਹ ਸਾਰੇ ਪਰਮੇਸ਼ਰ ਦੇ ਰੰਗ, ਆਨੰਦ, ਸੁੱਖ, ਸ਼ਾਂਤੀ, ਰਸ, ਆਨੰਦ ਹਮੇਸ਼ਾ ਮਾਣਦਾ ਰਹੇਗਾ ਸਾਧ। ਜੋ ਹਰ ਲੋੜੈ ਸੋ ਕਰੈ, ਸੋਈ ਜੀ ਕਰਨ। ਅਸੀਂ ਉਸ ਪਰਮੇਸ਼ਰ ਦਾ ਦਾਮਨ ਫੜਨਾ ਹੈ, ਅਸੀਂ ਉਸ ਪਰਮੇਸ਼ਰ ਨਾਲ ਜੁੜਨਾ ਹੈ। ਜੇ ਜੁੜਨ ਦਾ ਲੋੜੀਏ, ਉਸ ਨਾਲ ਜੁੜਨ ਦੀ ਸਾਨੂੰ ਲੋੜ ਹੈ। ਪਰਮੇਸ਼ਰ ਨਾਲ, ਕਿਹੜੇ ਪਰਮੇਸ਼ਰ ਨਾਲ? ਜਿਹੜਾ ਇੰਨਾ ਸਮਰੱਥ ਹੈ, ਜੋ ਹਰ ਲੋੜ ਹੈ, ਉਹ ਜੋ ਚਾਹੁੰਦਾ ਹੈ ਸਾਧ ਸੰਗਤ, ਜੋ ਹਰ ਲੋੜ ਹੈ ਸੋ ਕਰੈ। ਉਹਨੂੰ ਜੋ ਮਰਜ਼ੀ ਹੈ ਸਾਧ ਸੰਗਤ, ਉਹਦੀ ਮਰਜ਼ੀ ਆਵੇ ਭਿਖਾਰੀ ਨੂੰ ਇੱਕ ਮਿੰਟ ਵਿੱਚ ਰਾਜ ਤੇ ਬਿਠਾ ਦਿੰਦਾ ਹੈ। ਉਹਦੀ ਮਰਜ਼ੀ ਆਵੇ ਰਾਜੇ ਨੂੰ ਇੱਕ ਮਿੰਟ 'ਚ ਭਿਖਾਰੀ ਬਣਾ ਸਕਦਾ ਹੈ। ਆਖੋ ਸਤਨਾਮ। ਨਦੀਆਂ ਦੇ ਵਿੱਚ ਟਿੱਬੇ ਦਿਖਾਵੇ, ਉਹਦੀ ਮਰਜ਼ੀ ਆਵੇ ਸਮੁੰਦਰ ਨੂੰ ਸਾਧ ਸੰਗਤ ਪਹਾੜ ਬਣਾ ਸਕਦਾ ਹੈ। ਜਿੱਥੇ ਪਹਾੜ ਹਨ, ਇੱਕੋ ਜਵਾਲਾਮੁਖੀ ਵਾਲਕੈਨੋ ਦਾ ਪਹਾੜ ਫਟੇਗਾ, ਜਿੱਥੇ ਪਹਾੜ ਹਨ ਉੱਥੇ ਸਮੁੰਦਰ ਬਣ ਜਾਂਦੇ ਹਨ ਸਾਧ ਸੰਗਤ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਨਦਰ ਉਪੱਠੀ ਜੇ ਕਰੈ, ਜੇ ਕਿਸੇ ਤੇ ਪੁੱਠੀ ਨਜ਼ਰ ਕਰ ਦੇਵੇ ਸਾਧ ਸੰਗਤ, ਵਾਹਿਗੁਰੂ ਮਿਹਰ ਕਰੇ ਬਚਾਵੇ। ਨਦਰ ਉਪੱਠੀ ਜੇ ਕਰੈ, ਸੁਲਤਾਨਾ ਘਾਹ ਕਰਾਇਂਦਾ, ਬਾਦਸ਼ਾਹ ਨੂੰ ਘਾਹ ਪੁੱਟਣ ਤੇ ਲਾ ਦਿੰਦਾ ਹੈ। ਆਖੋ ਸਤਨਾਮ। ਜੋ ਹਰ ਲੋੜ ਹੈ, ਜੋ ਉਹਦੀ ਮਰਜ਼ੀ ਹੈ ਸੋ ਕਰੈ, ਜੋ ਉਹਦੀ ਮਰਜ਼ੀ ਹੈ ਉਹ ਕਰਦਾ ਹੈ। ਸੋਈ ਜੀ ਕਰਨ, ਜੋ ਬੰਦਿਆਂ ਕੋਲੋਂ ਕਰਾਉਂਦਾ ਹੈ, ਬੰਦੇ ਉਹੀ ਕਰੀ ਜਾਂਦੇ ਨੇ। ਤੇਰਾ ਕੀਤਾ ਸਭ ਕਿਛ ਹੋਵੈ, ਨਾਹੀ ਕਿਛ ਅਸਾੜਾ ਜੀਓ।
ਗੁਰੂ ਘਰ ਆਉਂਦੇ ਹਾਂ, ਗੁਰੂ ਲਿਆਉਂਦਾ ਹੈ, ਸਤਿਗੁਰੂ ਬਖਸ਼ਿਸ਼ ਕਰਦਾ ਹੈ। ਅੰਮ੍ਰਿਤ ਵੇਲੇ ਜਾਗਦੇ ਹਾਂ, ਗੁਰੂ ਜਗਾਉਂਦਾ ਹੈ। ਕਿਸੇ ਨੂੰ ਨੇਸਤੀ ਪਾਈ ਹੋਈ ਹੈ, ਪਈ ਹੋਈ ਹੈ, ਨੌ ਵਜੇ ਤੱਕ ਸੁੱਤਾ ਹੋਇਆ ਸਾਧ। ਜੋ ਹਰ ਲੋੜੈ ਸੋ ਕਰੈ, ਸੋਈ ਜੀ ਕਰਨ ਜੋ ਪ੍ਰਭ ਕੀਤੇ। ਜੋ ਪਹਿਲੀ ਤੁਕ ਮੈਂ ਪੜ੍ਹੀ ਸੀ, ਉਹ ਜੋ ਹੁਕਮਨਾਮੇ ਚ ਆਈ ਸੀ ਸਾਧ ਸੰਗਤ, ਅੱਜ ਫਿਰ ਇੱਥੇ ਵੀ ਬਖਸ਼ਿਸ਼ ਕੀਤੀ ਹੈ। ਜੋ ਪ੍ਰਭ ਕੀਤੇ ਆਪਣੇ, ਜਿਹੜੇ ਪਰਮੇਸ਼ਰ ਨਾਲ ਜੁੜ ਜਾਂਦੇ ਨੇ, ਉਹਦਾ ਦਾਮਨ ਫੜ ਲੈਂਦੇ ਨੇ, ਉਹਦੇ ਨਾਮ ਦਾ ਰਤਨ ਹੀਰੇ ਆਪਣੇ ਹਿਰਦੇ ਵਸਾ ਲੈਂਦੇ ਨੇ ਨਾ, ਉਹਨਾਂ ਨੂੰ ਪਰਮੇਸ਼ਰ ਆਪਣਾ ਬਣਾ ਦਿੰਦਾ ਹੈ ਸਾਧ ਸੰਗਤ। ਤੇ ਜਿਹਨਾਂ ਨੂੰ ਪਰਮੇਸ਼ਰ ਆਪਣਾ ਬਣਾ ਦੇਵੇ, ਉਹੀ ਧੰਨ ਹਨ ਸੰਸਾਰ ਤੇ। ਆਖੋ ਸਤਨਾਮ। ਜੋ ਪ੍ਰਭ ਕੀਤੇ ਆਪਣੇ, ਜਿਹਨੂੰ ਪਰਮੇਸ਼ਰ ਆਪਣਾ ਗਿਣ ਲੈਂਦਾ, ਆਪਣਾ ਬਣਾ ਲੈਂਦਾ ਹੈ, ਸੇਈ ਕਹੀਐ ਧੰਨ, ਉਹ ਧੰਨ ਹਨ, ਉਹਨਾਂ ਦਾ ਮਾਪਿਓ ਧੰਨ ਹੋ ਜਾਂਦਾ ਹੈ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਪਰ ਇਹ ਸਾਰੀਆਂ ਬਖਸ਼ਾਂ, ਰਹਿਮਤਾਂ, ਦਾਤਾਂ, ਪਰਮੇਸ਼ਰ ਨਾਲ ਮਿਲਣਾ, ਨਾਮ ਬਾਣੀ ਦਾ ਅਭਿਆਸ ਕਰਨਾ, ਪਰਮੇਸ਼ਰ ਦੇ ਦਾਵਣ ਲੱਗਣਾ, ਪਰਮੇਸ਼ਰ ਨੂੰ ਲੋਚਣਾ, ਪਰਮੇਸ਼ਰ ਨਾਲ ਜੁੜਨਾ, ਇਹ ਸਾਰਾ ਸਾਧ ਸੰਗਤ ਪਰਮੇਸ਼ਰ ਦੀ ਬਖਸ਼ਿਸ਼ ਤੇ ਨਿਰਭਰ ਹੈ। ਇਹ ਸਭ ਗੁਰ ਪ੍ਰਸਾਦ ਹੈ। ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਆਪਣੇ ਕੀਤੇ ਬੰਦਾ ਨਹੀਂ ਕਰ ਸਕਦਾ। ਹਾਂ, ਅਰਦਾਸ ਬੰਦਾ ਕਰ ਸਕਦਾ ਹੈ, ਉਦਮ ਬੰਦਾ ਕਰ ਸਕਦਾ ਹੈ, ਬੀਜ ਬੰਦਾ ਬੋ ਸਕਦਾ ਹੈ। ਅਸੀਂ ਘਰਾਂ 'ਚ ਮਿਸਾਲ ਦੇਖੀਏ ਸਾਧ ਸੰਗਤ, ਅਸੀਂ ਥਲ ਲਾ ਸਕਦੇ ਹਾਂ, ਬੀਜ ਬੋ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ, ਖਾਦ ਪਾ ਸਕਦੇ ਹਾਂ, ਪਾਣੀ ਦੇ ਸਕਦੇ ਹਾਂ, ਪਰ ਫਲ ਲਾਉਣਾ ਪਰਮੇਸ਼ਰ ਤੱਕ ਹੈ, ਸਾਡੇ ਤੱਕ ਨਹੀਂ। ਕਈ ਵਾਰੀ ਕਿਸਾਨ ਬਿਲਕੁਲ ਬਾਰਾਂ ਸਾਲ ਦੇ ਵਿੱਚ ਸਾਧ ਸੰਗਤ ਪੂਰੀ ਤਿਆਰੀ ਕਰਕੇ ਸਾਧ ਸੰਗਤ ਪੂਰੀ ਮਿਹਨਤ ਕਰਦਾ ਹੈ, ਪਰਮੇਸ਼ਰ ਨੂੰ ਨਹੀਂ ਭਾਉਂਦਾ ਫਲ ਲਾਉਣਾ, ਉਹ ਪਈ ਹੋਈ ਫਸਲ ਤੇ ਗੜੇ ਪਾ ਦਿੰਦਾ। ਆਖੋ ਸਤਨਾਮ। ਫਲ ਦੇਣਾ ਪਰਮੇਸ਼ਰ ਦਾ, ਉਹ ਉਹਦੀ ਬਖਸ਼ਿਸ਼, ਉਹ ਸਾਡੇ ਉਹ ਸਾਡੇ ਨਾਲ ਕੀਤੇ ਨਹੀਂ ਹੋ ਸਕਦਾ। ਰਹਿਮਤ ਬਖਸ਼ਿਸ਼ ਤੋਂ ਬਿਨਾਂ ਕੁਛ ਨਹੀਂ ਪ੍ਰਾਪਤ ਹੋ ਸਕਦਾ। ਨਾਮ ਵੀ ਬੰਦਾ ਪਰਮੇਸ਼ਰ ਦੀ ਬਖਸ਼ਿਸ਼ ਨਾਲ ਹੀ ਕਰ ਸਕਦਾ ਹੈ, ਪਰਮੇਸ਼ਰ ਦੀ ਬਖਸ਼ਿਸ਼ ਨਾਲ ਹੀ ਕਰ ਸਕਦਾ ਹੈ। ਸੰਗਤ ਬੰਦਾ ਪਰਮੇਸ਼ਰ ਦੀ ਰਹਿਮਤ ਨਾਲ ਆ ਸਕਦਾ ਹੈ, ਨਾਮ ਬਾਣੀ ਨਾਲ ਪਰਮੇਸ਼ਰ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਜੁੜ ਸਕਦਾ। ਪਾਤਸ਼ਾਹ ਕਹਿੰਦੇ ਜੇ ਬੰਦਾ ਇਹ ਕਹੇ ਕਿ ਮੈਂ ਕਰ ਰਿਹਾ ਹਾਂ, ਮੈਂ ਭਗਤੀ ਕਰ ਰਿਹਾ ਹਾਂ, ਮੈਂ ਸਿਮਰਨ ਕਰ ਰਿਹਾ ਹਾਂ, ਮੈਂ ਜਾਪ ਕਰ ਰਿਹਾ ਹਾਂ, ਮੈਂ ਅੰਮ੍ਰਿਤ ਵੇਲੇ ਜਾਗ ਰਿਹਾ ਹਾਂ, ਮੈਂ ਇਸ਼ਨਾਨ ਕਰ ਰਿਹਾ, ਪਾਤਸ਼ਾਹ ਕਹਿੰਦੇ ਨਹੀਂ। ਆਪਣ ਲੀਆ ਜੇ ਮਿਲੈ, ਜੇ ਬੰਦੇ ਦੇ ਆਪਣੇ ਕੀਤੇ ਕੁਝ ਹੋਵੇ ਨਾ, ਫਿਰ ਵਿਛੜ ਕਿਉਂ ਰੋਵਨ, ਫਿਰ ਬੰਦਾ ਰੋਂਦਾ ਕਿਉਂ ਹੈ? ਬੰਦਾ ਰੋਣ ਨੂੰ ਦੇਰ ਨਹੀਂ ਲਾਉਂਦਾ, ਐਵੇਂ ਮਾਣ ਕਰੀ ਜਾਂਦਾ ਹੈ। ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਦੇਖੇ ਬੋਲੇ ਗੌਰਿਓ ਫਿਰਤ ਹੈ, ਜਬ ਕਿਛ ਪਾਵੈ। ਧਿਆਨ ਨਾਲ ਸੁਣਨਾ, ਇਹ ਬੰਦੇ ਦੀ ਖਸਲਤ ਕੀ ਹੈ, ਸਾਡੀ ਫਿਤਰਤ ਕੀ ਹੈ, ਸਾਡੀ ਜਿਬਲਤ ਕੀ ਹੈ। ਜਬ ਕਿਛ ਪਾਵੈ, ਜੇ ਬੱਚਾ ਪੜ੍ਹ ਗਿਆ, ਚੰਗੀ ਜੌਬ ਤੇ ਲੱਗ ਗਿਆ, ਬੜਾ ਛਾਤੀ ਮਾਰ ਕੇ ਕਹਿੰਦਾ ਮੈਂ ਕੀਤਾ, ਬੜੀ ਮਿਹਨਤ ਕੀਤੀ, ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ, ਮੈਂ ਬੜੀ ਮਿਹਨਤ ਕੀਤੀ, ਬੜਾ ਪੈਸਾ ਲਾਇਆ, ਘਰ ਬਣਾ ਲਿਆ ਦੋ ਤਿੰਨ ਮੰਜ਼ਿਲ। ਬੰਦਾ ਦੇਖ ਦੇਖ ਕੇ ਬੜਾ ਫੁੱਲਦਾ ਹੈ, ਮੈਂ ਬੜਾ ਸੋਹਣਾ ਸੁੰਦਰ ਘਰ ਬਣਾ ਲਿਆ, ਗੱਡੀ ਵੱਡੀ ਲੈ ਲਈ, ਐਵੇਂ ਹੀ ਮਾਣ। ਅੱਛਾ ਹੱਸਦੇ ਨੇ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ। ਜਬ ਕਿਛ ਖੋ ਜਾਵੇ, ਮਾਇਆ ਗਈ ਤਬ ਰੋਵਨ ਲਗਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਹੱਸਦਾ ਸਾਡੇ ਤੇ ਪਰਮੇਸ਼ਰ। ਵੀ ਤੁਹਾਡੇ ਕੋਲ ਕੱਖ ਨਹੀਂ ਜੀ ਹੋਣਾ, ਹੋਣਾ ਪਰਮੇਸ਼ਰ ਦੀ ਬਖਸ਼ਿਸ਼ ਨਾਲ। ਬਖਸ਼ਿਸ਼ ਮੰਗਿਆ ਕਰੀਏ ਪਾਤਸ਼ਾਹ, ਰਹਿਮਤ ਕਰੋ, ਬਖਸ਼ਿਸ਼ ਕਰੋ, ਨਾਮ ਬਾਣੀ ਨਾਲ ਜੋੜੋ, ਸੰਸਾਰ ਦੇ ਸੁੱਖ ਸ਼ਾਂਤੀ ਵੀ ਬਖਸ਼ੋ, ਸੰਸਾਰ ਦੀਆਂ ਸੁਵਿਧਾਵਾਂ ਵੀ ਬਖਸ਼ੋ, ਧਨ ਵੀ ਬਖਸ਼ੋ, ਲਕਸ਼ਮੀ ਵੀ ਬਖਸ਼ੋ, ਧਨ ਲక్ష్ਮੀ ਸੁਤ ਦੇਹੋ, ਧੀਆਂ ਪੁੱਤਰ ਵੀ ਬਖਸ਼ੋ ਵਾਹਿਗੁਰੂ, ਸਭ ਕੁਝ ਬਖਸ਼ੋ, ਪਰ ਸਭ ਤੋਂ ਉੱਚੀ ਦਾਤ ਨਾਮ ਨਾਲ ਜੋੜ ਕੇ ਰੱਖੋ, ਤੁਸੀਂ ਨਾ ਭੁੱਲੋ। ਤੁਮ ਨਾ ਤੋਰੋ, ਕਰੋ ਕਿਰਪਾ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਤੁਸੀਂ ਨਾ ਭੁੱਲੋ ਸਾਨੂੰ ਵਾਹਿਗੁਰੂ, ਫਿਰ ਅਸੀਂ ਵੀ ਨਹੀਂ ਭੁੱਲ ਸਕਦੇ। ਪਰ ਇਹ ਮੰਗਣੀ ਪਰਮੇਸ਼ਰ ਕੋਲੋਂ ਦਾਤ। ਆਪਣੇ ਲਈ ਆ ਜੇ ਮਿਲਿਆ, ਜੇ ਬੰਦਾ ਆਪਣੇ ਕੀਤੇ ਕੁਝ ਕਰ ਸਕੇ ਨਾ, ਫਿਰ ਵਿਛੜ ਕਿਉਂ ਰੋਵਨ, ਫਿਰ ਰੋਂਦਾ ਕਿਉਂ ਜਦੋਂ ਖੋ ਜਾਂਦਾ ਕੋਈ ਚੀਜ਼ ਨੂੰ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਨ੍ਹਾਂ ਨੂੰ ਪਰਮੇਸ਼ਰ ਦੀ ਬਖਸ਼ਿਸ਼ ਨਾਲ ਗੁਰੂ ਮਿਲ ਗਿਆ ਨਾ, ਜਿਹੜੇ ਗੁਰੂ ਵਾਲੇ ਹੋ ਗਏ, ਸਾਧ ਗੁਰੂ ਸਾਰਿਆਂ ਨੂੰ ਨਹੀਂ ਮਿਲਦਾ, ਸਾਰਿਆਂ ਨੂੰ ਗੁਰੂ ਨਹੀਂ ਮਿਲਦਾ। ਅਸੀਂ ਕੇਵਲ ਪੱਗ ਬੰਨ੍ਹਣ ਨਾਲ ਸਿੱਖ ਨਹੀਂ ਬਣ ਸਕਦੇ ਸਾਧ ਸੰਗਤ ਗੁਰੂ ਦੇ। ਗੁਰੂ ਨਾਲ ਮਿਲਾਪ ਦੀ ਲੋੜ ਹੈ ਤੇ ਗੁਰੂ ਸਾਰਿਆਂ ਨੂੰ ਨਹੀਂ ਮਿਲਦਾ। ਇਹ ਰੋਜ਼ ਪੜ੍ਹਦੇ ਹਾਂ, ਧਿਆਨ ਨਾਲ ਪੜ੍ਹਿਆ ਕਰੀਏ, ਗੁਰੂ ਸਾਨੂੰ ਸੁਮੱਤ ਦੇਵੇ। ਤਰਸ ਪਿਆ, ਕਰੋ ਕਿਰਪਾ, ਤਰਸ ਪਿਆ ਮਹਿਰਾਮਤ ਹੋਈ। ਅਕਾਲ ਪੁਰਖ ਨੇ ਮੇਰੇ ਤੇ ਤਰਸ ਖਾਧਾ ਹੈ, ਮੇਰੇ ਤੇ ਤਰਸ ਕੀਤਾ ਹੈ ਪਰਮੇਸ਼ਰ ਨੇ, ਮੇਰੇ ਤੇ ਰਹਿਮਤ ਕੀਤੀ ਹੈ। ਕੀ ਕੀਤਾ, ਕਿਹੜਾ ਕਿਹੜਾ ਤਰਸ ਖਾ ਕੇ ਕੀ ਉਪਕਾਰ ਕੀਤਾ ਪਰਮੇਸ਼ਰ ਨੇ? ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਮੈਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਸਤਿਗੁਰੂ ਦੇ ਦਿੱਤਾ। ਇਹ ਪਰਮੇਸ਼ਰ ਨੇ ਸਾਡੇ ਤੇ ਤਰਸ ਖਾਧਾ। ਤੇ ਜਿਹਨਾਂ ਨੂੰ ਗੁਰੂ ਪਾਤਸ਼ਾਹ ਸਤਿਗੁਰੂ ਨਾਲ ਮਿਲਾ ਦੇਵੇ ਨਾ, ਤੇ ਗੁਰੂ ਫਿਰ ਸੰਸਾਰ ਦੀਆਂ ਸਾਰੀਆਂ ਦਾਤਾਂ, ਸਾਰੇ ਖਜ਼ਾਨੇ ਤਲੀ ਤੇ ਰੱਖ ਕੇ ਬੈਠਾ ਹੈ। ਆਖੋ ਸਤਨਾਮ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਮੇਰੇ ਗੁਰੂ ਦੇ ਤਲੀ ਦੇ ਤਲੀ ਤੇ ਧਰੀਆਂ ਹੋਈਆਂ ਨੇ। ਤੇ ਗੁਰੂ ਦਿੰਦਾ ਕਿਸ ਤਰ੍ਹਾਂ ਹੈ? ਦਿੰਦਾ ਦੇ, ਲੈਂਦੇ ਥੱਕ ਪਾਏ। ਲੈਣ ਵਾਲੇ ਥੱਕ ਜਾਂਦੇ ਨੇ ਸਾਧ ਸੰਗਤ, ਲੈਣ ਵਾਲੇ ਦੀ ਬਸ ਹੋ ਜਾਂਦੀ ਹੈ। ਗੁਰੂ ਦੇ ਭੰਡਾਰੇ ਘੱਟ ਨਹੀਂ ਹੁੰਦੇ। ਇਹ ਗੁਰੂ ਹੈ, ਇਹ ਸਮਰੱਥ ਗੁਰੂ ਹੈ, ਇਹ ਪੂਰਾ ਗੁਰੂ ਹੈ।
ਕੰਪਲੀਟ ਗੁਰੂ ਹੈ ਸਾਧ ਸੰਗਤ। ਤੋ ਜਿਹਨਾਂ ਨੂੰ ਗੁਰੂ ਪਾਤਸ਼ਾਹ ਮਿਲ ਜਾਂਦੇ ਨੇ, ਪਾਤਸ਼ਾਹ ਕਹਿੰਦੇ ਸਾਧੂ ਸੰਗ ਪ੍ਰਾਪਤੇ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋ ਗਈ, ਜਿਹੜੇ ਗੁਰੂ ਨਾਲ ਜੁੜ ਗਏ, ਨਾਨਕ ਰੰਗ ਮਾਣਨ, ਉਹ ਸੰਸਾਰ ਦੇ ਸਾਰੀਆਂ ਖੁਸ਼ੀਆਂ, ਸਾਰੇ ਰੰਗ, ਸਾਰੇ ਸੁੱਖ ਮਾਣਦੇ ਆ। ਕਿਉਂਕਿ ਹੁਕਮ ਹੈ ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਸਾਰਿਆਂ ਸੁੱਖਾਂ ਦਾ ਭੰਡਾਰਾ ਸਤਿਗੁਰੂ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਕੀ ਸ਼ਰਣੀ ਪਾਈਐ। ਜੇ ਸੁੱਖ ਲੈਣੇ ਨੇ ਨਾ ਤੇ ਗੁਰੂ ਦੀ ਸੰਗਤ ਕਰਨੀ ਪੈਣੀ, ਮਨ ਕਰਕੇ ਗੁਰੂ ਦੀ ਸੰਗਤ ਕਰਨੀ ਪੈਣੀ। ਮਨ ਕਰਕੇ ਕੀ ਹੁੰਦਾ ਹੈ? ਜੋ ਗੁਰੂ ਕਹਿੰਦਾ ਹੈ, ਜੋ ਗੁਰੂ ਕਹੇ ਸੋਈ ਭਲ ਮਾਨੋ, ਉਹੀ ਉਸ ਚੀਜ਼ ਨੂੰ ਭਲਾ ਕਰਕੇ ਜ਼ਿੰਦਗੀ 'ਚ ਅਪਣਾਉਣ ਦੀ ਕੋਸ਼ਿਸ਼ ਆਪਾਂ ਕਰਨੀ ਹੈ। ਜੋ ਗੁਰ ਕਹੇ ਸੋਈ ਭਲ ਮਾਨੋ, ਫਿਰ ਉਹਦਾ ਫਲ ਕੀ ਹੈ? ਗੁਰੂ ਗੁਰੂ ਨਾਲ ਚੱਲੇ ਹਾਂ ਤਾਂ ਫਿਰ ਝੂਠ ਨਹੀਂ ਬੋਲਣਾ। ਜੇ ਗੁਰੂ ਨਾਲ ਚੱਲਦੇ ਗੁਰੂ ਦਾ ਦਾਮਨ ਫੜ ਕੇ ਚੱਲੇ ਹਾਂ ਤੇ ਫਿਰ ਨਿੰਦਾ ਨਹੀਂ ਕਰਨਾ। ਨੋ ਸਲੈਂਡਰਿੰਗ, ਨੋ ਸਲੈਂਡਰਿੰਗ, ਕਿਸੇ ਕੀ ਨਹੀਂ, ਗੈਬਤ ਨਹੀਂ ਕਰਨੀ, ਮੁਨਾਫਕਤ ਨਹੀਂ ਕਰਨੀ। ਹੋ ਰਹੀ ਉੱਥੋਂ ਆਪਣਾ ਭੱਜ ਜਾਣਾ, ਸਾਥ ਨਿਕਲ ਜਾਣਾ, ਕਿਉਂਕਿ ਮੈਲ ਹੈ ਉੱਥੇ, ਛਿੱਟੇ ਪੈਣਗੇ। ਜੇ ਦੋ ਬੰਦੇ ਕਿਸੇ ਤੀਜੇ ਦੀ ਗੱਲ ਕਰ ਰਹੇ ਨੇ ਤਾਂ ਤੁਸੀਂ ਸੁਣਨ ਬਹਿ ਜਾਓਗੇ ਨਾ, ਜਦੋਂ ਤੁਸੀਂ ਨਿਕਲੋਗੇ ਤੁਹਾਡੀ ਗੱਲ ਵੀ ਕਰਨਗੇ ਸਾਥ। Once you are off the table, next you are the topic. ਨਿਕਲੋ, ਨਿੰਦਾ ਚੁਗਲੀ ਛੱਡ ਕੇ ਹੱਥ ਸੰਗਤ ਕਰਨੀ ਹੈ ਤਾਂ ਆਨੰਦ ਪਈ ਹੈ, ਤਾਂ ਫਲਦਾਇਕ, ਪਰ ਵਿਖਮ ਹੈ, ਵਿਖਮ ਮਾਰਗ ਚੱਲ। ਝੂਠ ਛੱਡਣਾ ਪੈਣਾ, ਸਵਾਦ ਛੱਡਣੇ ਪੈਣੇ, ਰਸ ਛੱਡਣੇ ਪੈਣੇ, ਅੱਖਾਂ ਦੇ ਰਸ, ਨੇਤਰਾਂ ਦੇ ਰਸ, ਕੰਨ ਰਸ ਛੱਡਣੇ ਪੈਣੇ ਨੇ, ਨਾਮ ਦਾ ਰਸ ਚੱਖਣਾ ਚੱਖਣਾ ਪੈਣਾ, ਸਤਿਗੁਰੂ ਦੀ ਬਾਣੀ ਦਾ ਰਸ ਚੱਖਣਾ ਪੈਣਾ। ਗੁਰੂ ਕਿਰਪਾ ਕਰੇ ਪਾਤਸ਼ਾਹ ਦਾ, ਜਿਹਨਾਂ ਨੇ ਚੱਖ ਲਿਆ ਨਾ, ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਉਹ ਫਿਰ ਦੁਨੀਆ ਦੁਨੀਆ ਦੇ ਸਾਰੇ ਰੰਗ, ਸਾਰੇ ਨਜ਼ਾਰੇ, ਸਾਰੇ ਸੁੱਖ, ਸਾਰੀਆਂ ਖੁਸ਼ੀਆਂ ਉਹ ਮਾਣਦੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਅੰਤ ਤੇ ਗੁਰੂ ਪਾਤਸ਼ਾਹ ਹੁਕਮ ਕੀ ਕਰਦੇ ਨੇ? ਹਰ ਜੇਠ ਰੰਗੀਲਾ ਤਿਸ ਧਣੀ ਜਿਸਕੇ ਭਾਗ ਮਥਨ। ਇਹ ਜੇਠ ਦਾ ਮਹੀਨਾ ਉਹੀ ਪਰਮੇਸ਼ਰ ਦੇ ਦਾਵਣ ਨਾਲ ਲੱਗੇਗਾ, ਉਹੀ ਨਾਮ ਜਪੇਗਾ, ਉਹੀ ਗੁਰੂ ਦੀ ਸੰਗਤ ਕਰੇਗਾ, ਉਹੀ ਬਾਣੀ ਤੇ ਅਮਲ ਕਰੇਗਾ, ਬਾਣੀ ਨੂੰ ਹਿਰਦੇ 'ਚ ਵਸਾਏਗਾ। ਜਿਸਕੇ ਭਾਗ ਮਥਨ, ਜਿਹੜਾ ਭਾਗਾਂ ਗੁਰੂ ਪਾਤਸ਼ਾਹ ਕਿਰਪਾ। ਸਾਰੀ ਗੱਲ ਉੱਥੇ ਆਉਂਦੀ ਹੈ, ਸਤਿਗੁਰ ਦੀ ਰਹਿਮਤ ਤੇ ਗੱਲ ਟਿਕੀ ਹੋਈ ਹੈ। ਗੁਰੂ ਕੋਲ ਰਹਿਮਤ ਮੰਗਣੀ ਹੈ, ਬਖਸ਼ਿਸ਼ ਮੰਗਣੀ ਹੈ, ਕਿਰਪਾ ਕਰਨੀ ਹੈ। ਕਿਰਪਾ ਕਰੋ, ਕਰੋ ਸਾਰੇ ਨਾਲ ਬਖਸ਼ੋ, ਕਿਰਪਾ ਕਰੋ ਦੀਨ ਕੇ ਦਾਤੇ।
ਮੇਰਾ ਗੁਣ ਔਗੁਣ ਨਾ ਵਿਚਾਰੋ ਕੋਈ। ਵਾਹਿਗੁਰੂ ਮੇਰੇ ਗੁਣ ਔਗੁਣਾਂ ਵੱਲ ਨਾ ਤੱਕੋ, ਕਿਉਂਕਿ ਮੈਂ ਮਿੱਟੀ ਦਾ ਡੱਲਾ ਹਾਂ, ਤੇ ਮਿੱਟੀ ਦਾ ਡੱਲਾ ਜੇ ਇਹ ਕਵੇ ਕਿ ਮੈਂ ਪਾਣੀ ਪਾ ਪਾ ਕੇ ਸਾਫ਼ ਹੋ ਜਾਵਾਂਗਾ, ਚਿੱਕੜ ਮੇਰਾ ਖਤਮ ਹੋ ਜਾਏਗਾ, ਮਿੱਟੀ ਗਲ ਜਾਏਗੀ, ਪਰ ਸਾਧ ਸੰਗਤ ਉਹਦਾ ਚਿੱਕੜ ਨਹੀਂ ਜਾਣਾ ਜੇ। ਸਾਡੀ ਉਹੀ ਹਾਲਤ ਹੈ। ਮਾਟੀ ਕਾ ਪਾਤਸ਼ਾਹ ਕਹਿੰਦੇ ਨੇ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ, ਕਿਰਪਾ ਕਰੋ ਦੀਨ ਕੇ ਦਾਤੇ। ਮੇਰੇ ਤੇ ਰਹਿਮਤ ਕਰੋ ਵਾਹਿਗੁਰੂ, ਮੇਰੇ ਤੇ ਬਖਸ਼ਿਸ਼ ਕਰੋ, ਮੈਨੂੰ ਆਪਣੇ ਨਾਲ ਜੋੜੋ, ਨਾਮ ਬਾਣੀ ਬਖਸ਼ੋ, ਆਪਣੇ ਦਾਮਨ ਨਾਲ ਜੋੜ ਕੇ ਰੱਖੋ। ਤੇਰੀ ਲਾਲਸਾ, ਤੇਰੇ ਦਰਸ਼ਨ ਦੀ ਪਿਆਸ ਮੇਰੇ ਹਿਰਦੇ 'ਚ ਵਸੀ ਰਹੇ, ਤੈਨੂੰ ਮੈਂ ਚਾਹੁੰਦਾ ਰਹਾਂ, ਤੇਰੇ ਤੇਰੇ ਦਰ ਤੇ ਆਉਣਾ, ਤੇਰੀ ਬਾਣੀ ਜਪਣਾ, ਇਹ ਇਹ ਗੁਣਾਂ ਦੀ ਬਖਸ਼ਿਸ਼, ਇਹ ਰਹਿਮਤਾਂ ਮੇਰੇ ਤੇ ਕਰੋ। ਇਹ ਸਾਰਿਆਂ ਨੇ ਗੁਰੂ ਕੋਲੋਂ ਮੰਗ ਕੇ ਅੱਜ ਦਾ ਮਹੀਨਾ ਪਾਤਸ਼ਾਹ ਕੇ ਉਹਦੇ ਨਾਮ ਬਾਣੀ ਨਾਲ ਜੁੜਾਂਗੇ, ਸਤਸੰਗ ਉਹਦੇ ਆਖੇ ਲੱਗਾਂਗੇ, ਗੁਰਬਾਣੀ ਅਨੁਸਾਰ ਜੀਵਨ ਬਿਤਾਵਾਂਗੇ, ਤਾਂ ਜੇਠ ਦਾ ਮਹੀਨਾ ਵੀ ਸਾਧ ਸੰਗਤ ਸਾਡਾ ਸੁੰਦਰ ਸੋਹਣਾ ਸੁਖਦਾਈ ਹੋਏਗਾ ਤੇ ਰਹਿੰਦਾ ਜੀਵਨ ਵੀ ਜਿਹੜਾ ਹੈ ਉਹ ਵੀ ਸੁਖਦਾਈ ਹੋਏਗਾ। ਤੇ ਇਸ ਯਾਤਰਾ ਤੋਂ ਬਾਅਦ ਵੀ ਅੱਗੇ ਵੀ ਸਾਧ ਸੰਗਤ ਦਰਗਾਹ ਦੇ ਵਿੱਚ ਨਾਮ ਬਾਣੀ ਦੇ ਆਸਰੇ ਸਾਨੂੰ ਉੱਥੇ ਵੀ ਸਾਧ ਸੰਗਤ ਥਾਂ ਪ੍ਰਾਪਤ ਹੋਏਗੀ। ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।